ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ ਅੱਜ ਜਿੱਦਾਂ ਹੀ ਇਹ ਖਬਰ ਮਿਲੀ ਕਿ ਬਹੁਤ ਹੀ ਛੋਟੀ ਜੀ ਲੁਧਿਆਣੇ ਦੀ ਬਿਟੀਆ ਦਿਲਰੋਸ ਜਿਹਨੂੰ ਬੜੀ ਬੇਰਹਿਮੀ ਦੇ ਨਾਲ 28 ਨਵੰਬਰ 2021 ਨੂੰ ਉਹਦੀ ਗਵਾਂਡਨ ਨੇ ਕਤਲ ਕਰ ਦਿੱਤਾ ਸੀ ਉਸ ਕਾਤਲ ਨੂੰ ਲੁਧਿਆਣਾ ਦੀ ਸੈਸ਼ਨ ਜੱਜ ਅਦਾਲਤ ਨੇ ਜੱਜ ਸ਼੍ਰੀ ਮੁਨੀਸ਼ ਸਿੰਗਲ ਜੀ ਨੇ ਕਾਤਲ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਤੇ ਮੈਂ ਸਮਝਦਾ ਕਿ ਇਸ ਸਜ਼ਾ ਦੇ ਐਲਾਨ ਦੇ ਨਾਲ ਹੀ ਇੱਕ ਬਹੁਤ ਵੱਡਾ ਇਨਸਾਫ ਦਾ ਔਰ ਰਾਹਤ ਦਾ ਪੈਗਾਮ ਜਿਹੜਾ ਹੈ ਉਹ ਪੂਰੀ ਦੁਨੀਆ ਦੇ ਵਾਸਤੇ ਹੋਏ ਲੋਕਾਂ ਨੂੰ ਜਿਲਾਇਆ ਉਹ ਪਹੁੰਚਿਆ ਸਾਨੂੰ ਸਾਰਿਆਂ ਨੂੰ ਯਾਦ ਹੋਣਾ ਹੈ ਕਿ ਦਿਲਰੋਜ਼ ਦਾ ਜਦ ਕਤਲ ਹੋਇਆ ਔਰ ਜਦੇ ਖਬਰ ਆਈ ਸਾਹਮਣੇ ਕਿ ਇੱਕ ਬਹੁਤ ਛੋਟੀ ਜੀ ਬੱਚੀ ਨੂੰ ਇੱਕ ਉਸ ਦੀ ਗਵਰਡਨ ਨੇ ਆਪਣੇ ਐਕਟਿਵਾ ਤੇ ਬਿਠਾ ਕੇ ਫਿਰ ਇੱਕ ਪਲਾਟ ਚਲੇ ਜਾ ਕੇ ਦੱਬਿਆ ਉਹਨੂੰ ਜ਼ਿੰਦਾ ਨੂੰ ਉੱਥੇ ਮਾਰਿਆ ਤੇ ਸਾਰਾ ਸ਼ਹਿਰ ਔਰ ਉਸ ਤੋਂ ਬਾਅਦ ਪੂਰਾ ਪੰਜਾਬ ਜਿਹੜਾ ਉਹ ਇੱਕ ਅਜੀਬ ਸਦਮੇ ਦੇ ਵਿੱਚ ਚਲਾ ਗਿਆ ਸੀ ਕਿਉਂਕਿ ਐਸੀ ਦਰਦਨਾਕ ਖਬਰ ਜਿਹੜੀ ਉਹ ਜ਼ਿੰਦਗੀ ਤੱਕ ਸੁਣਨ ਨੂੰ ਨਹੀਂ ਮਿਲੀ ਸੀ ਔਰ ਸਾਰਿਆਂ ਦੇ ਸਿਰ ਜਿਹੜੇ ਸੀ ਉਹ ਸ਼ਰਮ ਨਾਲ ਝੁੱਕ ਗਏ ਸੀ ਔਰ ਲੰਬੇ ਸਮੇਂ ਤੋਂ ਲੁਧਿਆਣੇ ਦੇ ਲੋਕ ਤਾਂ ਖਾਸ ਕਰੀ ਦਿਲੋਜ਼ ਦੇ ਮਾਤਾ ਪਿਤਾ ਉਹਨਾਂ ਦੇ ਦਾਦਾ ਜੀ ਔਰ ਖਾਸ ਕਰ ਲੁਧਿਆਣੇ ਦੇ ਸਾਰੇ ਹੀ ਇਨਸਾਫ ਪਸੰਦ ਲੋਕ ਜਿਹੜੇ ਉਹ बार-बारੇ ਮੰਗ ਕਰਦੇ ਸੀਗੇ ਕਿ ਇਹਦਾ ਇੱਕ ਅੱਛਾ ਇਨਸਾਫ ਦਾ ਫੈਸਲਾ ਹੈ ਜਿਹੜਾ ਉਹ ਆਣਾ ਚਾਹੀਦਾ ਤੇ ਅੱਜ ਚਾਹੇ 3 ਸਾਲ ਤੋਂ ਬਾਅਦ ਇਹ ਫੈਸਲਾ ਆਇਆ ਲੇਕਿਨ ਦੇਰ ਆਏ ਦਰੁਸਤ ਆਏ ਬਹੁਤ ਹੀ ਵੱਡਾ ਫੈਸਲਾ ਬਹੁਤ ਹੀ ਅੱਛਾ ਫੈਸਲਾ ਔਰ ਇਹ ਤਾਂ ਹੈ ਕਿ ਮੈਂ ਮੰਨਦਾ ਹਾਂ ਕਿ ਦਿਲ ਰੋਜ਼ ਦਾ ਜਾਣਾ ਜਿਹੜਾ ਹੈ ਉਹ ਵਾਪਸ ਤਾਂ ਨਹੀਂ ਆ ਸਕਦੀ ਔਰ ਉਹਦੀ ਕਮੀ ਜਿਹੜੀ ਹੈ ਉਹ ਉਹਦੇ ਘਰਦਿਆਂ ਦੇ ਨਜ਼ਦੀਕ ਪੂਰੀ ਨਹੀਂ ਹੋ ਸਕਦੀ ਲੇਕਿਨ ਅਦਾਲਤ ਨੇ ਲੁਧਿਆਣਾ ਦੀ ਸੈਸ਼ਨ ਕੋਰਟ ਨੇ ਜਿਹੜਾ ਇਹ ਫੈਸਲਾ ਸੁਣਾਇਆ ਕਾਤਲ ਔਰਤ ਨੂੰ ਜਿਹੜੀ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਬੇਟੀਆਂ ਐ ਇਸ ਉਮਰ ਦੀਆਂ ਔਰ ਜਿੰਨੇ ਵੀ ਐਸੇ ਕਾਤਲ ਹੋਣਗੇ ਜਾਂ ਜਿਨ੍ਹਾਂ ਦੇ ਦਿਲ 'ਚ ਕਿਸੇ ਬੱਚੇ ਨੂੰ ਕਤਲ ਕਰਨ ਦਾ ਇਰਾਦਾ ਬਣੇਗਾ ਉਹਨਾਂ ਨੂੰ ਜ਼ਰੂਰ ਠੱਲ ਪਏਗੀ ਉਹ ਜ਼ਰੂਰ ਰੁਕ ਜਾਣਗੇ ਤੇ ਇਸ ਲਈ ਮੈਂ ਅਦਾਲਤ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਔਰ ਦਿਲਰੋਜ਼ ਦੇ ਮਾਤਾ ਪਿਤਾ ਨੂੰ ਇਹ ਤਸੱਲੀ ਵੀ ਦੇਣਾ ਚਾਹੁੰਦਾ ਕਿ ਉਹਨਾਂ ਦੀ ਕਾਨੂੰਨੀ ਲੜਾਈ ਜਿਹੜੀ ਸੀਗੀ ਉਹ ਅੱਜ ਵੱਡੀ ਜਿੱਤ ਦੇ ਵਿੱਚ ਸਾਹਮਣੇ ਆਈ ਹੈ ਔਰ ਸਾਰੇ ਲੁਧਿਆਣਵੀਆ ਨੂੰ ਇਸ ਖਬਰ ਨੇ ਕਿਤੇ ਨਾ ਕਿਤੇ ਰਾਹਤ ਜ਼ਰੂਰ ਪਹੁੰਚਾਈ ਹੈ ਕਿ ਬੱਚਿਆਂ ਦੇ ਕਾਤਲ ਜਿਹੜੇ ਨੇ ਉਹ ਕਿਸੇ ਤਰ੍ਹਾਂ ਵੀ ਮਾਫ਼ ਨਹੀਂ ਕੀਤੇ ਜਾ ਸਕਦੇ ਦਿਲਰੋਜ਼ ਨੂੰ ਉਹਦੇ ਮਾਪੇ ਨੂੰ ਇਨਸਾਫ ਜਿਹੜਾ ਅੱਜ ਅਦਾਲਤ ਵੱਲੋਂ ਮਿਲਿਆ ਉਹਦੇ ਨਾਲ ਕਾਨੂੰਨ ਦਾ ਸਿਰ ਵੀ ਉੱਚਾ ਹੋਇਆ ਹੈ ਔਰ ਜਿਹੜੇ ਲੋਗ ਸ਼ਰਾਰਤੀ ਹਨ ਸਭ ਨੇ ਔਰ ਜਿਨ੍ਹਾਂ ਨੂੰ ਆਦਤ ਹੈ ਬੱਚਿਆਂ ਨੂੰ ਮਾਰਨ ਦੀ ਕਤਲ ਕਰਨ ਦੀ ਉਹਨਾਂ ਨੂੰ ਇੱਕ ਵੱਡਾ ਸਨੇਹਾ ਵੀ ਆ ਗਿਆ ਹੈ ਕਿ ਉਹ ਜਿੰਨਾ ਮਰਜ਼ੀ ਭੱਜ ਲੈਣ ਉਹ ਕਾਨੂੰਨ ਤੋਂ ਜਿਹੜੇ ਨਹੀਂ बच ਸਕਣਗੇ ਮੈਂ ਇੱਕ ਵਾਰ ਫਿਰ ਧੰਨਵਾਦ ਕਰਨਾ ਚਾਹੁੰਦਾ ਲੁਧਿਆਣਾ ਦੀ ਅਦਾਲਤ ਦਾ ਖਾਸ ਕਰ ਲੁਧਿਆਣਾ ਪੁਲਿਸ ਦਾ ਜਿਨ੍ਹਾਂ ਨੇ ਇੱਕ ਅੱਛਾ ਮੁਕਦਮਾ ਤਿਆਰ ਕੀਤਾ ਔਰ ਕਾਤਲ ਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਇਸ ਲਈ ਮੈਂ ਉਸ ਵੇਲੇ ਦੇ ਪੁਲਿਸ ਕਮਿਸ਼ਨਰ ਸ਼੍ਰੀ ਭੁੱਲਰ ਸਾਹਿਬ ਔਰ ਮੌਜੂਦਾ ਪੁਲਿਸ ਕਮਿਸ਼ਨਰ ਸਾਹਿਬ ਦਾ ਵੀ ਦੋਨਾਂ ਦਾ ਧੰਨਵਾਦ ਕਰਦਾ ਹਾਂ ਕਿ ਲੁਧਿਆਣਾ ਪੁਲਿਸ ਨੇ ਇਸ ਕੇਸ ਦੇ ਵਿੱਚ ਆਪਣੀ ਪੂਰੀ ਮੁਸਤੈਦਗੀ ਔਰ ਅੱਛੀ ਪਹੜਵੀ ਦੇ ਨਾਲ ਕਾਤਲ ਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਬਹੁਤ ਬਹੁਤ ਧੰਨਵਾਦ